ਸਿਟੀ ਲੈਵਲ ਤੋਂ ਜਿੱਤੀ ਸੀ ਅਤੇ ਮੈਨੂੰ ਬਹੁਤ ਜਣਿਆਂ ਨੇ ਕਿਹਾ ਸੀ, ਤੂੰ ਕਿਹੜੇ ਕੰਮ 'ਚ ਪੈ ਗਈ ਆ, ਇਹ ਕੋਈ ਗੱਲ ਚੰਗੀ ਨਹੀਂ ਆ, ਇੱਦਾਂ ਆ ਇੱਦਾਂ। ਅਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸਭ ਦੀ ਸੁਣਦੀ ਰਹੀ ਹਾਂ, ਪਰ ਉਸ ਪਰਮਾਤਮਾ ਨੇ ਮੇਰਾ ਸਾਥ ਦਿੱਤਾ, ਕਿਉਂਕਿ ਜੇ ਆਪਾਂ ਆਪਣੀ ਇੱਕ ਲਾਈਨ 'ਤੇ ਨੇਕ ਹੋ ਕੇ ਚੱਲਦੇ ਰਹੀਏ ਤਾਂ ਪਰਮਾਤਮਾ ਵੀ ਜ਼ਰੂਰ ਸਾਥ ਦਿੰਦਾ।
ਅੱਜ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਗਏ।
ਹਾਂਜੀ, ਜ਼ਰੂਰ ਹੋ ਗਏ ਆ, ਪਰਮਾਤਮਾ ਨੇ ਉਹਨਾਂ ਦੇ ਮੂੰਹ ਬੰਦ ਕੀਤੇ।
ਪਰਮਾਤਮਾ ਨੇ ਵੀ ਐਸੀ ਕਿਰਪਾ ਕੀਤੀ, ਹੁਣ ਤੇ ਦੋ ਕਰਾਊਨ ਸਜ ਗਏ।
ਨਹੀਂ, ਦੋ ਨਹੀਂ ਜੀ, ਤਿੰਨ ਕਰਾਉਨ ਆ। ਹਾਂਜੀ, ਇੱਕ ਮੈਂ ਸਿਟੀ ਲੈਵਲ ਦਾ ਸਭ ਤੋਂ ਪਹਿਲਾਂ ਕਰਾਉਨ ਜਿੱਤਿਆ, ਉਸ ਤੋਂ ਬਾਅਦ ਪੰਜਾਬ ਲੈਵਲ ਦਾ ਅਤੇ ਹੁਣ ਨੈਸ਼ਨਲ ਲੈਵਲ ਦਾ ਜਿੱਤ ਕੇ ਆਈ ਜੇ। ਮੇਰੀ ਸਪੋਰਟ ਮੇਰੀ ਫੈਮਿਲੀ ਵੀ ਕਰਦੀ ਆ, ਮੇਰੇ ਆਫਿਸ ਵਾਲਿਆਂ ਵੀ ਮੇਰੀ ਸਪੋਰਟ ਬਹੁਤ ਕੀਤੀ ਆ ਵੀ ਜੇ ਕਿਸੇ ਤਰ੍ਹਾਂ ਤੈਨੂੰ ਜ਼ਰੂਰਤ ਪਏ ਤਾਂ ਅਸੀਂ ਤੇਰੇ ਨਾਲ ਆ, ਅਤੇ ਉਹਨਾਂ ਵੀ ਬੜੀ ਸਪੋਰਟ ਕੀਤੀ ਆ ਅਤੇ ਮੈਂ ਆਪਣੀ ਡਿਊਟੀ ਵੀ ਪੂਰੇ ਟਾਈਮ 'ਤੇ ਵੇਖਦੀ ਰਹੀ ਹਾਂ ਅਤੇ ਇਹ ਵੀ ਕੰਮ ਜਿਹੜਾ ਆ ਮੈਂ ਆਪਣੀ ਫੈਮਿਲੀ ਦੀ ਸਪੋਰਟ ਨਾਲ ਸਾਰਾ ਮਤਲਬ ਮੇਨਟੇਨ ਕਰਦੀ ਰਹੀ। ਮੈਂ ਬੱਚਿਆਂ ਨੂੰ ਵੀ ਕਹਿੰਦੀ ਹਾਂ ਕਿ ਜੋ ਤੁਹਾਡੇ ਮਨ ਵਿੱਚ ਸ਼ੌਂਕ ਆ ਕਿ ਅਸੀਂ ਆਹ ਬਣਨਾ ਆ, ਅਤੇ ਉਹਦੇ ਛੋਟੇ ਹੁੰਦਿਆਂ ਤੋਂ ਹੀ ਉਸ ਚੀਜ਼ ਵੱਲ ਬੱਚੇ ਜਾਣ ਤਾਂ ਫਿਰ ਹੀ ਆ ਵੱਡੇ ਹੋ ਕੇ ਮਤਲਬ ਉਹ ਮੱਲਾਂ ਮਾਰ ਸਕਦੇ।
ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਕੀਤੀਆਂ ਮਿਹਨਤਾਂ ਤੇ ਕੀਤੇ ਸੰਘਰਸ਼ ਜ਼ਰੂਰ ਕਿਤੇ ਨਾ ਕਿਤੇ ਕਾਮਯਾਬ ਕਰਦੇ ਨੇ। ਕਾਮਯਾਬ ਇਨਸਾਨ ਦੀ ਨਿਸ਼ਾਨੀ ਹੈ ਕਿ ਉਸਨੇ ਕਿੰਨੀ ਕੁ ਮਿਹਨਤ ਕੀਤੀ ਹੈ, ਕਿੰਨਾ ਕੁ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਸੰਘਰਸ਼ ਕੀਤਾ ਵਾ। ਜਦੋਂ ਉਹਦੇ ਹੱਥ ਅਚੀਵਮੈਂਟ ਕੋਈ ਲੈ ਕੇ ਘਰ ਆਉਂਦਾ ਵਾ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਪਰਿਵਾਰ ਵੀ ਖੁਸ਼ ਹੁੰਦਾ ਵਾ ਤੇ ਆਪ ਦੇ ਜਿੱਥੇ ਖੁਸ਼ੀ ਹੋਣੀ ਹੋਣੀ ਹੈ, ਨਾਲ ਬਾਕੀ ਜਿਹੜੇ ਪਰਿਵਾਰਿਕ ਮੈਂਬਰ ਨੇ ਜਿਨ੍ਹਾਂ ਨੇ ਉਸ ਵੇਲੇ ਸਾਥ ਦਿੱਤਾ ਹੁੰਦਾ ਵਾ, ਉਹਨਾਂ ਨੂੰ ਬੇਹੱਦ ਖੁਸ਼ੀ ਹੁੰਦੀ ਹੈ। ਇਸੇ ਤਰੀਕੇ ਨਾਲ ਦਲਜੀਤ ਕੌਰ, ਜਿਨ੍ਹਾਂ ਨੇ ਪਹਿਲਾਂ ਸਟੇਟ ਜਿੱਤਦੇ ਨੇ, ਉਸ ਤੋਂ ਬਾਅਦ ਹੁਣ ਨੈਸ਼ਨਲ ਜਿੱਤ ਕੇ ਘਰ ਆਉਂਦੇ ਨੇ, ਕਰਾਊਨ ਲੈ ਕੇ ਆਉਂਦੇ ਨੇ। ਮਨ 'ਚ ਸ਼ੌਂਕ ਸੀ, ਜਜ਼ਬਾ ਸੀ ਕਿ ਮੈਂ ਆਪਣੇ ਸਿਰ ਦੇ ਉੱਤੇ ਕਰਾਊਨ ਪਾਉਣਾ ਵਾ, ਸਜਾਉਣਾ ਵਾ, ਪਰ ਪਰਮਾਤਮਾ ਨੇ ਜਦੋਂ ਸੰਘਰਸ਼ ਕੀਤਾ ਤਾਂ ਪਰਮਾਤਮਾ ਨੇ ਵੀ ਫਿਰ ਇਹੋ ਸਾਥ ਦਿੱਤਾ ਕਿ ਇੱਕ ਦੀ ਬਜਾਏ ਹੁਣ ਦੋ ਕਰਾਊਨ ਪਾਏ ਨੇ। ਪਹਿਲਾਂ ਸਟੇਟ ਦਾ ਸੀ ਤਾਂ ਹੁਣ ਨੈਸ਼ਨਲ ਦਾ ਕਰਾਊਨ ਲੈ ਕੇ ਆਏ ਨੇ। ਆਂਗਣਵਾੜੀ ਟੀਚਰ ਨੇ, ਜਿੱਥੇ ਨਾਲ ਦੀ ਨਾਲ ਅਧਿਆਪਿਕਾ ਦੀ ਇੱਕ ਜੌਬ ਕਰਦੇ ਨੇ ਤੇ ਨਾਲ ਦੀ ਨਾਲ ਇੱਕ ਮਾਡਲਿੰਗ ਦਾ ਸ਼ੌਂਕ ਸੀ ਉਹਨਾਂ ਨੂੰ, ਤਾਂ ਉਹਨਾਂ ਦਾ ਸੁਪਨਾ ਜਿਹੜਾ ਵਾ ਪੂਰਾ ਹੋਇਆ। ਗੱਲਬਾਤ ਜ਼ਰੂਰ ਕਰ ਲਾਂਗੇ। ਪਹਿਲਾਂ ਤਾਂ ਦਲਜੀਤ ਜੀ, ਵਧਾਈ ਹੋਏ ਤੁਹਾਨੂੰ ਸਭ ਤੋਂ ਪਹਿਲਾਂ, ਕਿਉਂਕਿ ਇੱਕ ਬੜਾ ਜਿਹਾ ਲਾਈਫ ਦੇ ਵਿੱਚ ਸੰਘਰਸ਼ ਕੀਤਾ ਆਪਾਂ ਤੇ ਇੱਕ ਮਨ ਦੇ ਵਿੱਚ ਸੀ ਕਿ ਅਸੀਂ ਕਰਾਊਨ ਮੱਥੇ ਤੇ ਸਜਾਈਏ, ਇੱਕ ਸਿਰ ਤੇ ਸਜਾਈਏ, ਪਰ ਪਰਮਾਤਮਾ ਨੇ ਪਰਮਾਤਮਾ ਨੇ ਵੀ ਐਸੀ ਕਿਰਪਾ ਕੀਤੀ, ਹੁਣ ਤੇ ਦੋ ਕਰਾਊਨ ਸਜ ਗਏ।
ਨਹੀਂ, ਦੋ ਨਹੀਂ ਜੀ, ਤਿੰਨ ਕਰਾਉਨ ਆ।
ਅੱਛਾ, ਤਿੰਨ।
ਹਾਂਜੀ, ਇੱਕ ਮੈਂ ਸਿਟੀ ਲੈਵਲ ਦਾ ਸਭ ਤੋਂ ਪਹਿਲਾਂ ਕਰਾਉਨ ਜਿੱਤਿਆ, ਉਸ ਤੋਂ ਬਾਅਦ ਪੰਜਾਬ ਲੈਵਲ ਦਾ ਅਤੇ ਹੁਣ ਨੈਸ਼ਨਲ ਲੈਵਲ ਦਾ ਜਿੱਤ ਕੇ ਆਈ ਜੇ।
ਅਧਿਆਪਿਕਾ ਦੀ ਜੌਬ ਕਰਦੇ ਨਾਲ ਨਾਲ, ਹੈ ਨਾ, ਉਸ ਤੋਂ ਨਾਲ ਨਾਲ ਇੱਕ ਅਲੱਗ ਜਿਹਾ ਮਾਡਲਿੰਗ ਕਰਨਾ, ਹੈ ਨਾ, ਕਿਸ ਤਰੀਕੇ ਨਾਲ ਇਸ ਦੇ ਵਿੱਚ ਆਉਂਦੇ ਹੋ, ਪ੍ਰੋਫੈਸ਼ਨ ਦੇ ਵਿੱਚ ਜਾਂ ਇਸ ਲਾਈਨ ਦੇ ਵਿੱਚ ਕਿਸ ਤਰੀਕੇ ਨਾਲ ਆਉਂਦੇ ਹੋ, ਜਦੋਂ ਫਿਰ ਲਗਾਤਾਰ ਹੀ ਤੁਸੀਂ ਪਹਿਲਾਂ ਸਿਟੀ ਤੋਂ, ਫਿਰ ਸਟੇਟ ਤੋਂ ਤੇ ਹੁਣ ਨੈਸ਼ਨਲ ਤੱਕ ਪਹੁੰਚੇ?
ਹਾਂਜੀ, ਮਨ ਵਿੱਚ ਸ਼ੌਂਕ ਸੀ ਵੀ ਮੈਂ ਜਿਹੜਾ ਆ ਇਹ ਕਰਾਊਨ ਪਾਉਣਾ ਆ ਅਤੇ ਮੋਡਲਿੰਗ 'ਚ ਮੇਰਾ ਸ਼ੌਂਕ ਸੀ ਸ਼ੁਰੂ ਤੋਂ ਹੀ, ਬਚਪਨ ਤੋਂ ਹੀ। ਅਤੇ ਫਿਰ ਮੈਂ ਵੇਖਿਆ ਕਿ ਜਿਹੜਾ ਮਿਸ ਜਿਹੜੀਆਂ ਉਹ ਕੈਟਾਗਰੀ ਹੁੰਦੀਆਂ, ਕੁਝ ਪਲੇਟਫਾਰਮ ਹੁੰਦੇ ਜਿਹੜੇ ਮਿਸ ਨੂੰ ਪ੍ਰੋਵਾਈਡ ਕਰਦੇ ਆ, ਲੇਕਿਨ ਇਹ ਪਲੇਟਫਾਰਮ ਨੇ ਮਿਸਿਸ ਕੈਟਾਗਰੀ ਨੂੰ ਵੀ ਜਿਹੜਾ ਆ ਉਹ ਪ੍ਰੋਵਾਈਡ ਕੀਤਾ। ਅਤੇ ਫਿਰ ਉਸ ਤੋਂ ਬਾਅਦ ਮੈਂ ਮਿਸਿਸ ਦੇ ਵਿੱਚ ਇੱਕ ਫੋਰਮ ਫਿਲ ਕੀਤਾ, ਜਿਹਦੇ 'ਚ ਮੈਂ ਸਿਟੀ ਲੈਵਲ ਤੋਂ, ਫਿਰ ਸਟੇਟ ਲੈਵਲ 'ਤੇ ਅਤੇ ਹੁਣ ਨੈਸ਼ਨਲ ਲੈਵਲ 'ਤੇ ਜਿਹੜੇ ਸੀ ਕਾਫੀ ਸਟੇਟਾਂ ਦੀਆਂ ਮਤਲਬ ਲੇਡੀਜ਼ ਵਿੱਚ ਸਾਡਾ ਜਿਹੜਾ ਇਹ ਹੋਇਆ ਆ ਕੰਪੀਟੀਸ਼ਨ, ਅਤੇ ਜਿਨ੍ਹਾਂ ਵਿੱਚੋਂ ਮੈਂ ਪੂਰੇ ਇੰਡੀਆ ਦੇ ਵਿੱਚੋਂ ਫਸਟ ਰਨ ਅਪ ਰਹੀ ਹਾਂ।
ਉਸ ਵੇਲੇ ਕਿਸ ਤਰੀਕੇ ਦੀ ਖੁਸ਼ੀ ਮਹਿਸੂਸ ਸੀ, ਚਿਹਰੇ ਤੇ ਕਿਸ ਤਰੀਕੇ ਦੀ ਖੁਸ਼ੀ ਸੀ?
ਹਾਂਜੀ, ਪਹਿਲਾਂ ਤਾਂ ਬਹੁਤ ਡਰ ਸੀ ਕਿ ਪਤਾ ਨਹੀਂ ਕੀ ਹੋਏਗਾ, ਅਤੇ ਫਿਰ ਲਾਸਟ ਮੂਮੈਂਟ 'ਤੇ ਜਿਹੜੀਆਂ ਅਸੀਂ ਅਸੀਂ ਤਿੰਨ ਲੇਡੀਜ਼ ਸੀ ਰਹਿ ਗਈਆਂ, ਜਿਨ੍ਹਾਂ ਵਿੱਚੋਂ ਇੱਕ ਸੈਕਿੰਡ ਰਨਰ ਅਪ ਅਤੇ ਮੈਂ ਫਸਟ ਰਨਰ ਅਪ ਅਤੇ ਇੱਕ ਵਿਨਰ ਰਹੀ ਹਾਂ। ਤਿੰਨ ਜਣੇ ਅਸੀਂ ਰਹਿ ਗਏ ਸੀ ਅਤੇ ਚਲੋ ਬਹੁਤ ਖੁਸ਼ੀ ਮਹਿਸੂਸ ਹੋਈ ਆ।
ਤੇ ਹੋਇਆ ਕਿਹੜੀ ਜਗ੍ਹਾ ਤੇ ਸੀ ਇਹ ਜਿਹੜਾ ਨੈਸ਼ਨਲ ਹੋਇਆ ਤੁਹਾਡਾ, ਤੇ ਕਿਸ ਜਗ੍ਹਾ ਤੇ ਸੀ, ਕਿੰਨੇ ਟੋਟਲ ਉਹਦੇ ਵਿੱਚ ਮੈਂਬਰ ਸੀ ਜਿਹੜੇ ਨੇ ਪਾਰਟੀਸਪੇਟ ਕੀਤਾ ਸੀ, ਉਹਦੇ ਵਿੱਚੋਂ ਤੁਸੀਂ ਫਸਟ ਰਨ ਅਪ ਰਹੇ?
ਹਾਂਜੀ, ਇਹ ਦਿੱਲੀ ਦੇ ਵਿੱਚ ਦਵਾਰਕਾ welcome I T C 'ਚ ਹੋਇਆ ਅਤੇ ਉਹਦੇ ਵਿੱਚ ਸਾਡੇ ਜਿਹੜੀ ਇਹ ਵੀਹ ਸਟੇਟਾਂ ਤੋਂ ਮਤਲਬ ਲੇਡੀਜ਼ ਆਈਆਂ ਸੀ ਅਤੇ ਜਿਨ੍ਹਾਂ ਵਿੱਚੋਂ ਮੈਂ ਫਸਟ ਰਨਰ ਅਪ ਰਹੀ ਹਾਂ।
ਆਂਗਣਵਾੜੀ ਟੀਚਰ ਹੋ, ਬੱਚਿਆਂ ਨੂੰ ਪੜ੍ਹਾਉਂਦੇ ਹੋ, ਠੀਕ ਹੈ, ਨਾਲ ਦੀ ਨਾਲ ਤੁਸੀਂ ਇੱਧਰਲੇ ਪਾਸੇ ਹੋ, ਸਮਾਂ ਕਿੱਦਾਂ ਕੱਢਦੇ ਹੋ ਫਿਰ ਸਾਰਾ?
ਸਮਾਂ ਮੇਰੀ ਸਪੋਰਟ ਮੇਰੀ ਫੈਮਿਲੀ ਵੀ ਕਰਦੀ ਆ, ਮੇਰੇ ਆਫਿਸ ਵਾਲਿਆਂ ਵੀ ਮੇਰੀ ਸਪੋਰਟ ਬਹੁਤ ਕੀਤੀ ਆ ਵੀ ਜੇ ਕਿਸੇ ਤਰ੍ਹਾਂ ਤੈਨੂੰ ਜ਼ਰੂਰਤ ਪਏ ਤਾਂ ਅਸੀਂ ਤੇਰੇ ਨਾਲ ਆ, ਅਤੇ ਉਹਨਾਂ ਵੀ ਬੜੀ ਸਪੋਰਟ ਕੀਤੀ ਆ ਅਤੇ ਮੈਂ ਆਪਣੀ ਡਿਊਟੀ ਵੀ ਪੂਰੇ ਟਾਈਮ 'ਤੇ ਵੇਖਦੀ ਰਹੀ ਹਾਂ ਅਤੇ ਇਹ ਵੀ ਕੰਮ ਜਿਹੜਾ ਆ ਮੈਂ ਆਪਣੀ ਫੈਮਿਲੀ ਦੀ ਸਪੋਰਟ ਨਾਲ ਸਾਰਾ ਮਤਲਬ ਮੇਨਟੇਨ ਕਰਦੀ ਰਹੀ ਹਾਂ।
ਅੱਛਾ, ਫਿਰ ਜੇ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੁਸੀਂ ਸਕੂਲ ਜਾ ਕੇ, ਉਹਨਾਂ ਨੂੰ ਫਿਰ ਦੱਸਦੇ ਹੋ ਕਿ ਮੈਂ ਵੀ ਮਾਡਲਿੰਗ ਕਰਦੀ ਹਾਂ ਬੱਚੋ, ਤੁਸੀਂ ਵੀ ਥੋੜ੍ਹਾ ਜਿਹਾ ਇਸ ਪ੍ਰੋਫੈਸ਼ਨ 'ਚ ਆਓ ਜਾਂ ਇਸ?
ਹਾਂਜੀ, ਮੇਰੇ ਕੋਲ ਤਾਂ ਬੱਚੇ ਜਿਹੜੇ ਬਹੁਤ ਛੋਟੇ ਹੁੰਦੇ ਆ, ਪਰ ਮੇਰੇ ਸਕੂਲ ਵਾਲਿਆਂ ਵੀ ਮੇਰੀ ਸਪੋਰਟ ਕੀਤੀ। ਸਾਰੇ ਸਕੂਲ ਵਾਲਿਆਂ ਨੂੰ ਵੀ ਪਤਾ ਆ ਕਿ ਹਾਂ ਮੈਡਮ ਦਾ ਇਹ ਸੁਪਨਾ ਸੀ ਅਤੇ ਮੈਡਮ ਨੇ ਆਪਣਾ ਸੁਪਨਾ ਪੂਰਾ ਕੀਤਾ ਆ। ਅਤੇ ਮੈਂ ਬੱਚਿਆਂ ਨੂੰ ਵੀ ਕਹਿੰਦੀ ਹਾਂ ਕਿ ਜੋ ਤੁਹਾਡੇ ਮਨ ਵਿੱਚ ਸ਼ੌਂਕ ਆ ਕਿ ਅਸੀਂ ਆਹ ਬਣਨਾ ਆ, ਅਤੇ ਉਹਦੇ ਛੋਟੇ ਹੁੰਦਿਆਂ ਤੋਂ ਹੀ ਉਸ ਚੀਜ਼ ਵੱਲ ਬੱਚੇ ਜਾਣ ਤਾਂ ਫਿਰ ਹੀ ਆ ਵੱਡੇ ਹੋ ਕੇ ਮਤਲਬ ਉਹ ਮੱਲਾਂ ਮਾਰ ਸਕਦੇ ਆ।
ਸਭ ਤੋਂ ਵੱਧ ਖੁਸ਼ੀ ਘਰ ਦੇ ਵਿੱਚ ਕਿਹਨੂੰ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਕੌਣ ਗੇਟ ਅੱਗੇ ਮਿਲਦਾ ਹੈ?
ਸਾਰਿਆਂ ਨੂੰ ਹੀ ਖੁਸ਼ੀ ਹੁੰਦੀ ਆ, ਬੇਟੀ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਆ ਅਤੇ ਬੇਟੇ ਨੂੰ ਵੀ ਅਤੇ ਮੇਰੇ ਹਸਬੈਂਡ ਨੂੰ ਵੀ ਬਹੁਤ ਖੁਸ਼ੀ। ਉਹਨਾਂ ਨੂੰ ਤਾਂ ਉਸ ਦਿਨ ਹੀ ਬਹੁਤ ਟੈਨਸ਼ਨ ਸੀ ਵੀ ਪਤਾ ਨਹੀਂ ਕੀ ਹੋਏਗਾ, ਉਹ ਕਿਵੇਂ ਫੀਲ ਕਰੂਗੀ, ਕਿ ਉੱਥੇ ਹੁੰਦਾ ਆ ਫੈਮਿਲੀ ਨੂੰ ਵੀ ਪਤਾ ਨਹੀਂ ਉਹ ਵਿਨਰ ਬਣੂਗੀ ਜਾਂ ਨਹੀਂ ਬਣੂਗੀ, ਫੈਮ ਮਹਿਸੂਸ ਹੁੰਦਾ ਆ। ਪਰ ਜਦੋਂ ਮੈਂ ਇਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਫਸਟ ਰਨਰ ਅਪ ਆਈ ਤਾਂ ਸਾਰੀ ਫੈਮਿਲੀ ਬਹੁਤ ਖੁਸ਼ ਹੋਈ, ਬੱਚੇ ਬਹੁਤ ਖੁਸ਼ ਹੋਏ।
ਪਰ ਬਹੁਤ ਸਾਰੇ ਐਸੇ ਲੋਕ ਵੀ ਹੁੰਦੇ ਨੇ, ਐਸੀਆਂ ਸਹੇਲੀਆਂ ਵੀ, ਐਸੇ ਰਿਸ਼ਤੇਦਾਰ ਵੀ ਹੁੰਦੇ ਨੇ, ਯਾਨੀ ਕਿ ਕਰੀਬੀ ਬਹੁਤ ਸਾਰੇ ਹੁੰਦੇ ਨੇ ਜਿਹੜੇ ਨਾਲ ਰਹਿੰਦੇ ਨੇ ਪਰ ਅੰਦਰੋਂ ਸੜਦੇ ਨੇ। ਪਰ ਅੱਜ ਬਹੁਤ ਸਾਰੇ ਲੋਕ ਜਿਹੜੇ ਸੜਦੇ ਹੋਣਗੇ ਉਸ ਵੇਲੇ, ਅੱਜ ਉਹਨਾਂ ਨੂੰ ਹੋਰ ਗੁੱਸਾ ਚੜ੍ਹਦਾ ਹੋਣਾ ਕਿ ਯਾਰ ਅਸੀਂ ਤਾਂ ਸੋਚਿਆ ਸੀ ਕਿ ਨਹੀਂ ਇਹਨੇ ਰਨਰ ਅਪ ਰਹਿਣਾ ਤੇ ਫਿਰ ਆ ਗਈ।
ਹਾਂਜੀ, ਉਹ ਤਾਂ ਹੈ ਹੀ ਆ। ਅਤੇ ਚਲੋ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਸਭ ਨੂੰ ਵਧੀਆ ਕਰੇ, ਜਿਨ੍ਹਾਂ ਦੇ ਮਨ 'ਚ ਜਿਹੜੇ ਸੜਦੇ ਵੀ ਹੋਣਗੇ, ਉਹ ਚਲੋ ਸੜਦੇ ਤਾਂ ਹੋਣਗੇ, ਪਰਮਾਤਮਾ ਉਹਨਾਂ ਨੂੰ ਵੀ ਖੁਸ਼ੀਆਂ ਹੀ ਦੇਵੇ। ਅਤੇ ਮੈਂ ਤਾਂ ਇਹ ਕਹਿੰਦੀ ਹਾਂ ਕਿ ਪਰਮਾਤਮਾ ਸਭ ਦਾ ਭਲਾ ਹੀ ਕਰੇ ਅਤੇ ਕੋਈ ਗੱਲ ਨਹੀਂ ਆ। ਮੈਂ ਕਹਿੰਦੀ ਉਹਨਾਂ ਨੂੰ ਵੀ ਸਾਡੀਆਂ ਤਰੱਕੀਆਂ ਵੇਖ ਕੇ ਖੁਸ਼ੀ ਮਹਿਸੂਸ, ਜੇ ਸੜਦੇ ਵੀ ਆ ਤਾਂ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਹੁਣ ਤਾਂ ਕਿਤੇ ਨਾ ਕਿਤੇ ਕਾਮਯਾਬ ਹੋਈ ਆ ਨਾ।
ਅੱਛਾ, ਨਹੀਂ ਵੈਸੇ ਤੁਸੀਂ ਰਹਿੰਦੇ ਹੋ ਨਾਲ, ਬਹੁਤ ਸਾਰੀਆਂ ਸਹੇਲੀਆਂ ਵੀ ਹੁੰਦੀਆਂ, ਬਹੁਤ ਸਾਰੇ ਰਿਸ਼ਤੇ, ਕੋਈ ਹੈ ਇਹੋ ਜਿਹਾ ਰਿਸ਼ਤੇਦਾਰ ਜਿਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ?
ਨਹੀਂ, ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ।
ਉਹ ਤਾਂ ਹੈਗੇ ਆ ਨਾ।
ਹੁੰਦੇ ਤਾਂ ਤੁਹਾਨੂੰ ਪਤਾ ਸਾਰੇ ਫੈਮਿਲੀ 'ਚ ਹੁੰਦੇ ਹੀ ਹੁੰਦੇ ਆ ਕਿਤੇ ਨਾ ਕਿਤੇ ਕੋਈ, ਜਿਨ੍ਹਾਂ ਨੇ ਪਹਿਲੇ, ਜਦੋਂ ਮੈਂ ਸਭ ਤੋਂ ਪਹਿਲਾਂ ਇਸ ਫੀਲਡ 'ਚ ਆਈ ਸੀ ਅਤੇ ਮੈਂ ਮਤਲਬ ਕਰੋ ਸਿਟੀ ਲੈਵਲ ਤੋਂ ਜਿੱਤੀ ਸੀ, ਅਤੇ ਮੈਨੂੰ ਬਹੁਤ ਜਣਿਆਂ ਨੇ ਕਿਹਾ ਸੀ ਤੂੰ ਕਿਹੜੇ ਕੰਮ 'ਚ ਪੈ ਗਈ ਆ, ਇਹ ਕੋਈ ਗੱਲ ਚੰਗੀ ਨਹੀਂ ਆ, ਇੱਦਾਂ ਆ ਇੱਦਾਂ। ਅਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸਭ ਦੀ ਸੁਣਦੀ ਰਹੀ ਹਾਂ, ਪਰ ਉਸ ਪਰਮਾਤਮਾ ਨੇ ਮੇਰਾ ਸਾਥ ਦਿੱਤਾ, ਕਿਉਂਕਿ ਜੇ ਆਪਾਂ ਆਪਣੀ ਇੱਕ ਲਾਈਨ 'ਤੇ ਨੇਕ ਹੋ ਕੇ ਚੱਲਦੇ ਰਹੀਏ ਤਾਂ ਪਰਮਾਤਮਾ ਵੀ ਜ਼ਰੂਰ ਸਾਥ ਦਿੰਦਾ।
ਅੱਜ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਗਏ।
ਹਾਂਜੀ, ਜ਼ਰੂਰ ਹੋ ਗਏ ਆ। ਬਹੁਤ ਖੁਸ਼ ਹਾਂ ਮੈਂ ਕਿ ਹਾਂ, ਪਰਮਾਤਮਾ ਨੇ ਉਹਨਾਂ ਦੇ ਮੂੰਹ ਬੰਦ ਕੀਤੇ ਆ। ਬੰਦਾ ਨਹੀਂ ਕੁਛ ਵੀ ਕਰਨ ਵਾਲਾ, ਉਹ ਪਰਮਾਤਮਾ ਹੀ ਆ।
ਜੀ ਬਿਲਕੁਲ, ਸਾਡੇ ਨਾਲ ਸੀ ਮਿਸਿਸ ਇੰਡੀਆ ਦੋ ਹਜ਼ਾਰ ਤੇਈ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਸਾਰੇ ਰਿਸ਼ਤੇਦਾਰ ਸੀ, ਬਹੁਤ ਸਾਰੇ ਕਰੀਬੀ ਸੀ ਜਿਹੜੇ ਉਸ ਵੇਲੇ ਗੱਲਾਂ ਵੀ ਕਰਦੇ ਸੀ, ਪਰ ਜਦੋਂ ਮੈਂ ਜਿੱਤ ਕੇ ਘਰ ਆਈ ਹਾਂ ਤਾਂ ਹੁਣ ਉਹਨਾਂ ਦੇ ਕਿਤੇ ਨਾ ਕਿਤੇ ਮੂੰਹ ਵੀ ਬੰਦ ਹੋਏ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਸ ਕੰਮ ਦੇ ਵਿੱਚ ਜ਼ਿਆਦਾ ਰੁਝਾਨ ਆ ਉਸ ਕੰਮ ਨੂੰ ਜ਼ਰੂਰ ਕਰਨਾ ਚਾਹੀਦਾ ਤੇ ਤਾਂ ਹੀ ਤਰੱਕੀ ਮਿਲਦੀ ਹੈ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਬਟਾਲਾ।